ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅੱਜ ਅੱਖਰ TV ਦੇ ਨਾਲ। ਅੱਜ ਤੁਹਾਡੀ ਅਸੀਂ ਮੁਲਾਕਾਤ ਕਰਾ ਰਹੇ ਹਾਂ ਜੀ ਉਹ ਬੰਦੇ ਨਾਲ ਜਿਹਨੂੰ ਗਾਲਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਮਿਲੋ ਜੀ ਮੋਹਨ ਸਿੰਘ ਦੇ ਨਾਲ। ਮੋਹਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ ਜੀ?
ਮੋਹਨ ਸਿੰਘ।
ਪਿੰਡ ਕਿਹੜਾ ਜੀ ਆਪਣਾ?
ਪਿੱਪਲ ਸਾਹਿਬ।
ਜ਼ਿਲ੍ਹਾ?
ਫਤਿਹਗੜ੍ਹ ਸਾਹਿਬ।
ਡਾਕਖਾਨਾ?
ਮੌੜ।
ਅੱਛਾ ਮੋਹਨ ਜੀ, ਤੁਸੀਂ ਕੰਮ ਕੀ ਕਰਦੇ ਹੋ?
ਵਿਹਲੇ ਹੈਂ।
ਜਮਾਂ ਵਿਹਲੇ ਜੀ, ਡੱਕਾ ਵੀ ਨਹੀਂ ਤੋੜਦੇ 1 ਰੁਪਈਆ। ਲੋ ਜੀ, ਤੁਹਾਨੂੰ ਜਿੱਦਾਂ ਪਤਾ ਹੀ ਮੋਹਨ ਜੀ ਜਮਾਂ ਵਿਹਲੇ ਆ, ਡੱਕਾ ਨਹੀਂ ਤੋੜਦੇ, ਗਾਲਾਂ ਕੱਢਦੇ ਆ ਬਸ। ਤੇ ਫਿਰ ਰੋਟੀ ਰੂਟੀ ਕਿੱਦਾਂ ਖਾਂਦੇ ਆ ਜੀ?
ਰੋਟੀ ਪਾਣੀ ਚੱਲੀ ਨਾ ਕਮੀ।
ਕਿੱਦਾਂ ਚੱਲਦਾ ਜੀ ਇਹ ਖਾਣਾ ਕਿੱਦਾਂ? ਦੱਸੋ ਜੀ, ਉੱਪਰ ਮੂੰਹ ਚਾ ਕੇ ਗੱਲ ਕਰੋ ਜੀ। ਤੁਸੀਂ ਕੰਮ ਕਿਉਂ ਨਹੀਂ ਕਰਦੇ? ਹਾਂਜੀ, ਦੇਖ ਲਓ ਜੀ, ਮੋਹਨ ਜੀ ਸਾਫ਼ ਮੁੱਕਰ ਰਹੇ ਨੇ, ਕੰਮ ਨਹੀਂ ਕਰਦੇ। ਤੇ ਮੋਹਨ ਜੀ, ਜਿਹੜੀ ਮੋਦੀ ਸਰਕਾਰ ਨੇ ਇੰਨਾ ਗਾਹ ਪਾਇਆ, ਤੁਸੀਂ ਮੋਦੀ ਨੂੰ ਕਿੱਦਾਂ ਦੇਖਦੇ ਆ?
ਮਾੜਾ।
ਤੁਸੀਂ ਮੋਦੀ ਨੂੰ ਚੰਗਾ ਬੰਦਾ ਸਮਝਦੇ ਜਾਂ ਮਾੜਾ?
ਮਾੜਾ।
ਕਿਉਂ ਸਮਝਦੇ ਜੀ ਮਾੜਾ?
ਆਇਆ ਜੀ।
ਜੇ ਮੋਦੀ ਜੇ ਕਹੇ ਜੀ, ਤੁਸੀਂ ਗੁੱਸਾ ਕਰਦੇ ਹੋ।
ਜੇ।
ਤੇ ਤੁਸੀਂ ਕਹਿੰਦੇ ਗੁੱਸਾ ਕਰਦੇ ਹੋ, ਦਾੜ੍ਹੀ ਨੂੰ ਹੱਥ ਲਾ ਲਿਓ, ਤੁਸੀਂ ਗੁੱਸਾ ਕਰਦੇ ਹੋ। ਤੁਸੀਂ ਗੁੱਸਾ ਨਹੀਂ ਕਰਦੇ ਜੀ? ਹਾਂਜੀ ਸਰ, ਤੁਸੀਂ ਰੋਟੀ ਖਾ ਲਈ ਜੀ?